ਹਾਂਜੀ ਪੰਜਾਬ ਵਾਲਿਓ ਜੋ ਜੋ ਅਸੀਂ ਗੱਲਾਂ ਕਹਿੰਦੇ ਆ ਰਹੇ ਹਾਂ ਕਲਪ ਦੇ ਆ ਰਹੇ ਹਾਂ ਬੜੇ ਲੰਮੇ ਸਮੇਂ ਤੋਂ ਤੁਹਾਨੂੰ ਸਮਝਾਉਂਦੇ ਆ ਰਹੇ ਹਾਂ ਉਹਨਾਂ ਦੇ ਨਤੀਜੇ ਤੁਸੀਂ ਭੁਗਤਨੇ ਸ਼ੁਰੂ ਕਰਤੇ ਹਲੇ ਸ਼ੁਰੂਆਤ ਆ ਹਲੇ ਦੇਖੀ ਜਾਵੇ ਅੱਗੇ ਥੋੜਾ ਨਾ ਹੁੰਦਾ ਕੀ ਆ ਥੋੜਾ ਬਣਦਾ ਕੀ ਆ ਜੋ ਘਟਨਾ ਅੱਜ ਵਾਪਰੀ ਆ ਪਿੰਡ ਕੁੰਬੜਾ ਜਿਹੜਾ ਮਹਾਲੀ ਦੇ ਵਿੱਚ ਦੋ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 16 16 17 17 ਸਾਲ ਦੀ ਉਮਰ ਸੀਗੀ ਇੰਨੀ ਦਰਿੰਦਗੀ ਨਾਲ ਇੰਨੀ ਬੇਰਹਿਮੀ ਨਾਲ ਜਿਹੜੇ ਪ੍ਰਵਾਸੀਆਂ ਨੇ ਮਾਰੇ ਆ ਜੁਪੀ ਵਿਹਾਰ ਦੇ ਬੰਦਿਆਂ ਨੇ ਜਵਾਕ ਇੱਕ ਦੇ ਗਾਲਚ ਛੁਰਾ ਮਾਰਿਆ ਇੱਕ ਦੇ ਸਿੱਧਾ ਅੱਖ ਦੇ ਵਿੱਚ ਛੁਰਾ ਮਾਰਿਆ ਤੇ ਸਿੱਧਾ ਦਿਮਾਗ ਦੇ ਵਿੱਚ ਜਾ ਕੇ ਪਿੱਛੇ ਸਿਰ ਦੇ ਕੱਢਦਾ ਛੁਰਾ ਗੱਲ ਸਿਰਪੈ ਇੰਨੀ ਹੋਈ ਸੀ ਵੀ ਇੱਕ ਬੱਚਾ ਇੱਕ ਜਵਾਕ ਸਾਈਕਲ 'ਤੇ ਖੇਡ ਰਿਹਾ ਸੀਗਾ ਉਹ ਸਾਈਕਲਿਕ ਤੇ ਉਹਨਾਂ ਦੇ ਮਾੜੇ ਮੋਟੇ ਨਾਲ ਲੱਗੀ ਜਾ ਕੇ ਉਹਨਾਂ ਨੇ ਉਸ ਬੱਚੇ ਨੂੰ ਘੂਰਨਾ ਸ਼ੁਰੂ ਕਰਤਾ ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੀ ਕਿਹਾ ਸੀ ਵੀ ਇਹ ਜਵਾਕ ਆ ਕੋਈ ਗੱਲ ਨਹੀਂ ਯਾਰ ਜੇ ਸਾਈਕਲੀ ਵਿੱਚ ਬਾਕੀ ਕੀ ਗੱਲ ਹੋ ਗਈ ਇੰਨੀ ਗੱਲ ਦੇ ਉੱਤੇ ਦੋ ਨੌਜਵਾਨ ਪੰਜਾਬ ਦੇ ਅੱਜ ਪਿੰਡ ਕੁੰਬਣਾ ਜ਼ਿਲ੍ਹਾ ਮਹਾਲੀ ਦੇ ਵਿੱਚ ਇੱਕ ਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਤੇ ਇੱਕ ਦੇ ਗਲ ਦੇ ਵਿੱਚ ਛੁਰਾ ਮਾਰ ਕੇ ਦੋਨੇ ਥਾਂ ਤੇ ਮਾਰਤੇ ਆ ਇਹਦਾ ਜ਼ਿੰਮੇਵਾਰ ਕਿ ਤੁਸੀਂ ਖੁਦ ਲੋਕੋਂ ਤੁਸੀਂ ਇੰਨੇ ਅੰਨੇ ਹੋ ਚੁੱਕੇ ਆ ਲਾਲਚ ਦੇ ਵਿੱਚ ਸਵਾਰਥ ਨੇ ਤੁਹਾਨੂੰ ਇੰਨਾ ਅੰਨਾ ਕਰਤਾ ਕਮਲੇ ਕਰਤਾ ਤੁਹਾਨੂੰ ਦਿਖਦੀ ਕੱਖ ਨਹੀਂ ਓਏ ਆ ਜੱਤਪੁਰੇ ਪਿੰਡ ਜਿੱਥੇ ਕੁਝ ਮਹੀਨੇ ਪਹਿਲਾਂ ਰੌਲਾ ਪਿਆ ਵੀ 900 ਵੋਟਾਂ ਪਿੰਡ ਦੀ ਤੇ 650 ਵੋਟ ਪ੍ਰਵਾਸੀਆਂ ਦੀ ਆ ਅਸੀਂ ਵੀ ਉਸ ਪਿੰਡ ਦੇ ਵਿੱਚ ਗਏ ਸੀ ਰੌਲਾ ਗੋਲਾ ਪੈ ਗਿਆ ਚੌਣਕ ਮਹਿੰਦਰ ਵੱਲੋਂ ਉੱਪਰੋਂ ਕੋਟਾਂ ਵੱਲੋਂ ਇੱਕ ਵਾਰੀ ਉਸ ਪਿੰਡ ਦੀ ਸਰਪੰਚੀ ਦੀ ਚੋਣ ਰੱਦ ਕਰਤੀ ਪਰ ਕਸੂਰ ਕੀ ਦਾ ਕਸੂਰਬਾਰ ਕੌਣ ਆ ਕਸੂਰਬਾਰ ਉਹ ਲੋਕ ਨੇ ਕਿਉਂ ਲੋਕ ਨੇ ਉਹ ਹਾਲੇ ਵੀ ਉਹ ਲੋਕ ਆ ਪਿੰਡ ਜਗਤਪੁਰਾ ਦੇ ਵਿੱਚ ਜਿਹੜੇ ਬੰਦੇ ਮੌਤਵਾਰਸ ਅੱਗੇ ਲੱਗੇ ਹੋਏ ਬੰਦੇ ਜਿਹਨਾਂ ਸਾਨੂੰ ਵੀ ਬੁਲਾਇਆ ਹੋਰਾਂ ਨੂੰ ਵੀ ਬੁਲਾਇਆ ਰੌਲਾ ਵੀ ਪਾਇਆ ਵੀ ਸਾਡੇ ਪਿੰਡ ਦੀ ਸਰਪੰਚੀ ਪ੍ਰਵਾਸੀਆਂ ਕੋਲੇ ਬਾਗੀ ਮੈਂਬਰ ਪੰਚਾਇਤ ਉਹ ਬਣ ਗਏ ਜੀ ਉਹਨਾਂ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏ ਦੇ ਉੱਤੇ ਛੋਟੇ ਛੋਟੇ ਕਮਰੇ ਬਣਾ ਕੇ ਇਹਨਾਂ ਪ੍ਰਵਾਸੀਆਂ ਨੂੰ ਦਿੱਤੇ ਹੋਏ ਆ ਜੇ ਜਦ ਤੁਸੀਂ ਅੱਖ ਬੀਜ ਰਹੇ ਹੋ ਜੇ ਕੰਡੇ ਬੀਜ ਰਹੇ ਹੋ ਜੇ ਬੂਟੇ ਤੁਸੀਂ ਲਾ ਰਹੇ ਹੋ ਭੁਗਤੋਂਗੇ ਵੀ ਤੁਸੀਂ ਮੇਰੀ ਗੱਲ ਯਾਦ ਰੱਖਿਓ ਇਹਦਾ ਹਾਲੇ ਦੇਖੀ ਜਾਓ ਅੱਗੇ ਕਿਵੇਂ ਤੁਹਾਡੀਆਂ ਕੁੜੀਆਂ ਬੁੜੀਆਂ ਨੂੰ ਘਰੇ ਆ ਕੇ ਚੁੰਬੜਦੇ ਆ ਕਿਵੇਂ ਤੁਹਾਡੀਆਂ ਰਿਸ਼ਤਿਆਂ ਨਾਲ ਖੇਡਦੇ ਆ ਇਹ ਦੇਖੀ ਜੇ ਹਾਲਾਤ ਕੀ ਬਣਨੇ ਪੰਜਾਬ 'ਚ ਅੰਨੇ ਹੋ ਗਏ ਅੰਨੇ ਲੋਕੋ ਤੁਸੀਂ ਅੰਨੇ ਹੋ ਗਏ ਤੁਹਾਨੂੰ ਦਿਖਦਾ ਹੀ ਕੱਖ ਨਹੀਂ ਆਹ ਕੁਝ ਦਿਨ ਪਹਿਲਾਂ ਦਰੱਦੀ ਦਰੱਦੀ ਪਿੰਡ ਨਾਬੇ ਦਾ ਪਿੰਡ ਆ ਦੁਲੱਦੀ 90 ਕੋਲੇ ਇੱਕ ਨਹਿੰਗ ਸਿੰਘ ਯੂ نو ਤਿੰਨ ਯੂਪੀ ਦੇ ਬੰਦਿਆਂ ਨੇ ਜਿਹੜੇ ਪਿੱਛੇ ਵੀ ਕ੍ਰਾਈਮ ਕਰਕੇ ਆਏ ਸੀਗੇ ਹਰਿਆਣੇ ਦੇ ਬੱਚਾ ਇੱਥੇ ਪਿੰਡ 'ਚ ਰੱਖ ਲਿਆ ਉਹਨਾਂ ਨੂੰ ਉਹਨਾਂ ਨੇ ਕੁੱਟ ਕੇ ਸਿਰ 'ਤੇ ਟੰਬਾ ਮਾਰ ਕੇ ਮਾਰਤਾ ਅੱਜ ਤੱਕ ਉਹ ਬੰਦੇ ਫੜੇ ਨਹੀਂ ਗਏ ਉਹ ਯੂਪੀ ਭੱਜ ਗਏ ਉਹ ਬਿਹਾਰ ਭੱਜ ਗਏ ਕੋਰਡ ਹੈਗਾ ਇਹਨਾਂ ਦਾ ਇੱਥੇ ਪੰਜਾਬ ਦਾ ਕੋਈ ਨੌਜਵਾਨ ਚੰਡੀਗੜ੍ਹ ਨੌਕਰੀ ਲੱਗੇ ਜਾ ਕੇ ਪ੍ਰਾਈਵੇਟ ਨੌਕਰੀ ਕਰੇ ਚੰਡੀਗੜ੍ਹ ਪੁਲਿਸ ਪੰਜਾਬ ਦੇ ਵਿੱਚੋਂ ਦੇ ਪਿੰਡ ਚ ਆ ਕੇ ਉਹਦੀ ਪੜਤਾਲ ਕਰਦੀ ਆ ਉਹਦਾ ਰਿਕਾਰਡ ਦੇਖਦੀ ਆ ਵੀ ਇਹ ਰਿਕਾਰਡ ਕੀ ਆ ਕ੍ਰਿਮੀਨਲ ਤਾਂ ਨਹੀਂ ਮਾਰਾ ਨਹੀਂ ਕੌਣ ਆ ਇਹ ਬੰਦਾ ਕੀ ਇਹਦਾ ਪਿਛੋਕੜ ਆ ਕਿਹਦਾ ਮੁੰਡਾ ਇਹ ਆਪ ਦੀ ਰਾਜਧਾਨੀ ਦੇ ਵਿੱਚ ਬੰਦਾ ਪ੍ਰਾਈਵੇਟ ਨੌਕਰੀ ਲੈਣ ਜਾਂਦਾ ਉਹਦਾ ਵੀ ਰਿਕਾਰਡ ਖੰਗਾਲਿਆ ਜਾਂਦਾ ਯੂਪੀ 'ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਬਿਹਾਰ 'ਚ ਬੰਗਾਲ 'ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਇੱਥੇ ਆ ਕੇ ਸਾਡੇ ਬੰਦੇ ਮਾਰ ਕੇ ਭੱਜ ਜਾਂਦੇ ਆ ਤੇ ਪੁਲਿਸ ਦੇ ਹੱਥ ਪੱਲੇ ਕੱਖ ਨਹੀਂ ਪੈਂਦਾ 6 ਤਰੀਕ ਦੀ ਘਟਨਾ ਤੇ ਲੁੱਦੀ ਪਿੰਡ ਦੀ ਨਾਪੇ ਦੀ ਹਾਲ ਤੱਕ ਬੰਦਾ ਨਹੀਂ ਕੋਈ ਫੜਿਆ ਗਿਆ ਕਿੱਥੋਂ ਫੜ ਲੋਂਗੇ ਐਡੀ ਯੂਪੀ ਪਈ ਆ ਖਬਰਾਂ ਕੋਈ ਟਿਕਾਣਾ ਨਹੀਂ ਕੋ ਅਡਰੈਸ ਨਹੀਂ ਪਤਾ ਕੋਈ ਪਿੰਡ ਨਹੀਂ ਪਤਾ ਕੋ ਨਾਂ ਨਹੀਂ ਸਹੀ ਦੱਸ ਦੇ ਆ ਕੇ ਲਿਖਾਉਂਦੇ ਆ ਜਿੰਨੇ ਬੰਗਲਾ ਦੇ ਇਹਦੇ ਵਿੱਚੋਂ ਆ ਰਹੇ ਹਿੰਗੇ ਇਧਰ ਨੂੰ ਆ ਰਹੇ ਆ ਬੰਗਲਾਦੇਸ਼ੀ ਰਿੰਗੇ ਇਹਨੇ ਬੰਗਾਲ ਤੋਂ ਇਧਰ ਨੂੰ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੇ ਕਾਬਜ਼ ਹੋ ਰਹੇ ਨੇ ਵੱਡੀ ਗਿਣਤੀ ਚ ਪੰਜਾਬ ਚ ਵੱਧ ਰਹੇ ਨੇ ਉਹ ਜਿੰਨੇ ਆ ਰਹੇ ਹਿੰਗੇ ਮੁਸਲਮਾਨ ਨੇ ਨਾ ਬੰਗਲਾਦੇਸ਼ ਦੇ ਵਿੱਚੋਂ ਬੰਗਾਲ ਬੰਗਾਲ ਤੋਂ ਪੰਜਾਬ ਨੂੰ ਆ ਰਹੇ ਨੇ ਨਾਂ ਬਦਲ ਕੇ ਰੱਖੇ ਜਾ ਰਹੇ ਨੇ ਕਿਦਾਂ ਨਾਂ ਰਵੀ ਰੱਖ ਲਿਆ ਕਿਸੇ ਨੇ ਰਾਜੂ ਰੱਖ ਲਿਆ ਕਿਸੇ ਨੇ ਆਸ਼ੂ ਰੱਖ ਲਿਆ ਨਾਂ ਬਦਲ ਕੇ ਇੱਥੇ ਰਹਿ ਰਹੇ ਨੇ ਉਹ ਖਬਰਾਂ ਕੀ ਕਰਕੇ ਆਏ ਆ ਕੋਈ ਪੰਜਾਬ ਸਰਕਾਰ ਕੋਈ ਪੰਜਾਬ ਪੁਲਿਸ ਕੋਈ ਇਹਦੀ ਪੜਤਾਲ ਕਰ ਰਹੀ ਹੈ ਮਸਲੇ ਦੀ ਜਾਂਚ ਹੋ ਰਹੀ ਹੈ ਵੀ ਇਹ ਕੌਣ ਆ ਕਿੱਥੋਂ ਆਏ ਆ ਅੱਜ ਦੀ ਹੋਰ ਘਟਨਾ ਸੁਣ ਲੋ ਘਟਨਾ ਸੁਣ ਲੋ ਰਤਿਆ ਮੰਡੀ ਰਤੀਆ ਹਰਿਆਣੇ ਦੇ ਵਿੱਚ ਆਪਣਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਢਿੰਗੜ ਝੰਡੂਕੇ ਢਿੰਗੜ ਦੀ ਝੰਡੂਕੇ ਪਿੰਡ ਆ ਝੰਡੂਕਿਆਂ ਦਾ ਮੁੰਡਾ ਰਤੀ ਇਹ ਆਪਣਾ ਝੋਨਾ ਵੇਚਣ ਗਿਆ ਉਥੇ ਅੱਜ ਕੁੱਟ-ਕੁੱਟ ਕੇ ਉਹ ਬੁਰਾ ਹਾਲ ਕੀਤਾ ਕੁੱਟ ਕਿਉਂ ਬੁਰਾ ਹਾਲ ਕੀਤਾ ਉਥੇ ਮਸਾਂ ਲੋਕਾਂ ਨੇ ਸਤਾ ਕੇ ਭਈਆਂ ਦੇ ਪੈਰੀ ਹੱਥ ਲਾ ਕੇ ਉਹਨੂੰ ਮਗਾ ਚੱਕ ਕੇ ਬਚਾ ਕੇ ਤੇ ਜਾਨ ਬਚਾ ਕੇ ਲੈ ਕੇ ਆਏ ਇਹ ਰੋਗਦਿਆਂ ਕਟਰਾਮਾਂ ਨੇ ਤੇ ਪੁਲਸਟਾਲ ਬਟੋਲ ਕਰਦੀ ਹੈ ਇੱਥੇ ਕੋਈ ਬੰਦਾ ਕਮੈਂਟ ਕਰ ਦੇਣਾ ਕਮੈਂਟ ਕੋ ਟਿੱਪਣੀ ਕਰ ਦੇ ਤੇ ਨਾਲ ਦੀ ਨਾਲ ਥਾਣੇਦਾਰ ਤੜਕੇ ਬਾਹਰ ਖੜਾ ਹੁੰਦਾ ਸੀਆਈ ਵਾਲੇ ਬਾਹਰ ਖੜੇ ਹੁੰਦੇ ਆ ਵੀ ਤੁਸੀਂ ਫਲਾਣਨੇ ਦੀ ਵੀਡੀਓ ਤੇ ਆ ਕਮੈਂਟ ਕੀਤਾ ਟਿੱਪਣੀ ਕੀਤੀ ਹੈ ਵੀਡੀਓ ਸਾਂਝੀ ਕੀਤੀ ਹੈ ਆਓ ਥਾਣੇ ਦੱਸੋ ਤੇ ਇੱਥੇ ਬੰਦੇ ਮਾਰੇ ਜਾ ਰਹੇ ਆ ਆ ਕਈ ਕਈ ਸਾਡੇ ਆ ਮੇਰੇ ਹਿੰਦੂ ਭਰਾ ਪੰਜਾਬ ਦੇ ਪੰਜਾਬੀ ਮੇਰੇ ਇਸ ਗੱਲ ਦੇ ਖਿਲਾਫ ਹੁੰਦੇ ਆ ਕਿ ਲੱਖਾਂ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਲੱਖਾਂ ਭਿੰਗਾਂ ਦੇ ਖਿਲਾਫ ਬੋਲਦਾ ਤਾਂ ਮੈਂ ਸੁਣਾਉਣਾ ਚਾਹੁੰਨਾ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਨਹੀਂ ਕਰਦੇ ਸਾਡੇ ਗੁਰੂਆਂ ਦਾ ਸਿਧਾਂਤ ਹੈ ਸਾਡੇ ਗੁਰੂਆਂ ਦਾ ਫਲਸਫਾ ਸਾਂਝੀ ਬਾਲਤਾ ਸਰਬੱਤ ਦਾ ਭਲਾ ਪਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਹੈ ਪੰਜਾਬ ਦੀ ਬੋਲੀ ਮਰੀ ਜਾ ਰਹੀ ਹੈ ਪੰਜਾਬ ਦੇ ਪਾਣੀਆਂ 'ਚ ਗੰਦ ਪਾਇਆ ਜਾ ਰਿਹਾ ਉਹਦੇ ਵਿੱਚੇ ਲੋਕ ਵੱਡੇ ਜ਼ਿੰਮੇਵਾਰ ਅਸੀਂ ਕਹਿੰਦਾ ਬੋਲੀ ਕੇ ਕਾਹਨ ਰੌਲਾ ਪਾਈਏ ਬਾਈ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕਿਸੇ ਇਨਸਾਨ ਨਾਲ ਕਿਸੇ ਪ੍ਰਵਾਸੀ ਨਾਲ ਪਰ ਜੋ ਸਾਡੇ ਨਾਲ ਵਾਪਰ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੁਣ ਤੁਹਾਨੂੰ ਮੈਂ ਵੀ ਦੱਸਦਾ ਇਹ ਲੁਧਿਆਣੇ ਦੀ ਘਟਨਾ ਹੈ ਮੇਰਾ ਮਿੱਤਰ ਆ ਮੁੰਡਾ ਪ੍ਰਿੰਸ ਮੈਨੂੰ ਉਹਨੇ ਗੱਲ ਸੁਣਾਈ ਕਹਿੰਦਾ ਭਾਈ ਆ ਥੋੜੇ ਚਿਰ ਪਹਿਲਾਂ ਦੀ ਘਟਨਾ ਦੱਸਣ ਲੱਗਾ ਮੈਂ ਉਹ ਕਹਿੰਦਾ ਭਾਈ ਇੱਕ ਮਹਾਜਨਿਕ ਸੇਠ ਬਜ਼ੁਰਗ ਬੰਦਾ ਸਕੂਟਰੀ ਤੇ ਜਾ ਰਿਹਾ ਸੀ ਮਰੇ ਉਹਦੀ ਪੋਤੀ ਕੋਈ 18 ਸਾਲ ਦੀ 17 ਸਾਲ ਦੀ ਬੱਚੀ ਕੁੜੀ ਸਕੂਟਰੀ ਚਲਾ ਰਹੀ ਸੀ ਬਜ਼ੁਰਗ ਬੰਦਾ 65 70 ਸਾਲ ਦਾ ਮਗਰ ਬੈਠਾ ਸੀ ਕਹਾਂ ਜਾ ਕੇ ਉਹ ਕਦੇ ਜਦੋਂ ਬਜ਼ਾਰਵੇ ਦੀ ਨੰਗੇ ਨਾ ਉਹਨੇ ਕਦੇ ਤਿੰਨ ਗਾਹ ਭਈਏ ਜਾਂਦੇ ਸੀ ਇਹ ਰਸਤੇ ਐ ਘੁੰਮਦੇ दारू ਪੀਤੀ ਉਹਨਾਂ ਦੀ ਉਹਨੇ ਹਾਰ ਮਾਰਦਾ ਕੁੜੀ ਨੇ ਉਹ ਪਾਸੇ ਨਾਲ ਹਟੇ ਉਹਨੇ ਫੇਰ ਹਾਰ ਮਾਰਿਆ ਉਹ ਫੇਰ ਪਾਸੇ ਨਾਲ ਹਟੇ ਉਹਨੇ ਇੰਨੀ ਗੱਲ ਕਹੀ ਕਹਿੰਦੀ ਭਈਆ ਮੜਾ ਵੜਾ ਪਾਸੇ ਹੋ ਜਾਈ ਲੰਘਣਾ ਇੰਨੀ ਗੱਲ ਤੇ ਉਹ ਕੁੜੀ ਦੇ ਗੱਲ ਦੇ ਵਿੱਚ ਆ ਪਾਇਆ ਸੀਗਾ ਜਿਹੜਾ ਹੁੰਦਾ ਹਾ ਕੀ ਕਹਿੰਦੇ ਉਹਨੂੰ ਗੱਲ ਚ ਪਾਉਂਦੀਆਂ ਕੁੜੀਆਂ ਉਹ ਉਹਨੇ ਬਈ ਇਹਨੇ ਫੜ ਕੇ ਐਮ ਰੋਡ ਤਾਂ ਉਹ ਕੁੜੀ ਨੇ ਵਿਰੋਧ ਕੀਤਾ ਵੀ ਕੀ ਕਰ ਰਹੇ ਹੋ ਤਾਂ ਦੂਜੇ ਨੇ ਆ ਕੇ ਕੁੜੀ ਦੀ ਬਾਹ ਫੜ ਲਈ ਤੇ ਜਿਹੜਾ ਮਗਰ ਸੇਠ ਬੈਠਾ ਸੀ ਬਜ਼ੁਰਗ 60 65 ਸਾਲ ਦਾ ਉਹ ਵਿਚਾਰਾ ਦੂਰ ਖੜਾ ਸਕੂਟਰੀ ਤੇ ਉਤਰ ਕੇ ਕੰਬਣ ਲੱਗ ਗਿਆ ਬਜ਼ੁਰਗ ਬੰਦਾ ਕਰ ਵੀ ਕੀ ਸਕਦਾ ਸੀ ਉਹ ਪ੍ਰੈਸ ਕਹਣਾ ਭਾਈ ਤਿੰਨ ਜਣੇ ਪਰ ਤਿੰਨ ਆ ਜਣਾ ਸੀ ਪੂਰੀ ਚੰਗੀ ਤਰ੍ਹਾਂ ਛੁਲਕੇ ਬੰਦੇ ਉਹ ਹੋਰ ਸੁਣ ਲੋ ਘਟਣਾ ਲੁਧਿਆਣੀ ਦੀ ਅਜਾਦਨਗਰ ਦੀ ਇਹ ਵੀ ਤੇ ਆਂਦੇ ਜਣ ਦਿਨ ਜੋ ਗੱਲ ਲੁਧਿਆਣੇ ਦੇ ਵਿੱਚ ਆਜ਼ਾਦ ਨਗਰ ਦੇ ਵਿੱਚ ਗੁਰਸਿੱਖ ਪਰਿਵਾਰ ਹੈ ਪੰਜ ਸਾਲ ਸਾਢੇ ਪੰਜ ਸਾਲ ਦੀ ਬੱਚੀ ਸਕੂਲ ਪੜਦੀ ਬੈਂ ਟੋ ਉਤਰ ਕੇ ਜਦੋਂ ਬੈਂ ਤੇ ਪੜ ਕੇ ਵਾਪਸ ਘਰ ਨੂੰ ਆਉਂਦੀ ਹੈ ਤਾਂ ਉਹਨਾਂ ਦਾ ਇੱਕ ਪ੍ਰਵਾਸੀ ਰੱਖਿਆ ਹੋਇਆ ਬੰਦਾ ਘਰੇ ਉਹ ਲੈਂਡ ਭੇਜ ਦਿੰਦੇ ਜਵਾਕ ਨੂੰ ਲੈ ਕੇ ਆ ਉਹ ਕਹਿੰਦਾ ਭਾਈ ਉਹ ਜਵਾਕੜੀ ਨੂੰ ਸਕੂਟਰੀ ਦੇ ਮੁਰੇ ਖੜਾਇਆ ਤੇ ਜਵਾਕੜੀ ਨਾਲ ਗਲਤ ਹਰਕਤਾਂ ਕਰਦਾ ਜਾਵੇ ਅਸੀਂ ਦੇਖ ਲਿਆ ਕਹਿੰਦਾ ਦੇ ਕੇ ਰੋਕਿਆ ਬਿਉਧ ਪੁਰਾਪਰ ਜਵਾਕੜੀਏ ਕੀ ਕਰ ਰਿਹਾ ਹੈ ਕਰੋਲ ਤਾਂ ਸਾਡੇ ਗਲ ਪੈ ਗਿਆ ਕਲਪ ਚੰਗੀ ਤਰ੍ਹਾਂ ਉਹ ਵੀ ਸੜਕ 'ਆ ਸਕੂਟਰੀ ਫੜੀ ਜਵਾਕੜੀ ਉਦੋਂ ਫੜੀ ਤੇ ਅਸੀਂ ਜਾਣਦੇ ਸੀਗੇ ਉਹ ਪਰਿਵਾਰ ਨੂੰ ਉਹਨਾਂ ਦੇ ਘਰੇ ਜਵਾਕੜੀ ਪਛਾਈ ਤੇ ਗਾਹਾਂ ਉਹ ਪਰਿਵਾਰ ਕਹਿੰਦਾ ਸਾਡੀ ਗਲ ਪੈ ਗਿਆ ਵੀ ਉਹ ਤਾਂ ਸਾਡਾ ਭਰੋਸੇਮੰਦ ਬੰਦਾ ਹੈ ਭਰੋਸੇਯੋਗ ਬੰਦਾ ਹੈ ਵਿਸ਼ਵਾਸਪਾਤਰ ਹੈ 20 ਸਾਲ ਤੋਂ ਸਾਡੇ ਕੋਲੇ ਰਹਿ ਰਿਹਾ ਹੈ ਤੁਸੀਂ ਬਿਨਾਂ ਗੱਲ ਤੋਂ ਇਲਜ਼ਾਮ ਲਾਉਨੇ ਆ ਉਹ ਸੋਡੀਆਂ ਪੰਜ-ਪੰਜ ਸਾਲ ਦੀਆਂ ਬੱਚੀਆਂ ਵੀ ਸੁਰੱਖਤ ਨਹੀਂ ਹੈਗੀਆਂ ਉਹ ਲੋਕੋ ਉਹ ਯਾਦ ਲਓ ਉਹ ਨਿਕਦੋ ਨਕਮਿਓ ਇਹ ਰੋਜਿਆਂ ਘਟਨਾਵਾ ਮੈਂ ਮੇਰੀਆਂ ਪੰਜਾਬ ਦੀਆਂ ਭੈਣਾਂ ਨੂੰ ਕਹਿਣਾ ਚਾਹਨਾ ਮਾਵਾਂ ਨੂੰ ਕਹਿਣਾ ਚਾਹਨਾ ਤੁਹਾਡੇ ਕranj ਬੱਚੀਆਂ ਨੇ 5 5 7 7 10 10 ਸਾਲ ਦੀਆਂ ਉਹ ਸਕੂਲ ਚ ਜਾਂਦੀਆਂ ਨੇ ਬੈਂਕ ਚ ਜਾਂਦੀਆਂ ਨੇ ਪਿੰਡ ਚ ਕਿਤੇ ਹੋਰ ਜਾਂਦੀਆਂ ਨੇ ਰਿਸ਼ਤੇਦਾਰੀ ਜਾਂਦੀਆਂ ਨੇ ਉਹਨਾਂ ਦਾ ਹੀ ਬਹੁਤ ਵੱਡੇ ਪੱਧਰ ਤੇ ਸ਼ੋਸ਼ਣ ਹੁੰਦਾ ਜਵਾਕੜੀ ਘਰੇ ਆ ਕੇ ਦਰਦੀ ਦੱਸਦੀ ਨਹੀਂ ਜਾ ਜਵਾਗ ਨੂੰ ਪਤਾ ਹੀ ਨਹੀਂ ਹੁੰਦਾ ਜੀ ਮੇਰੇ ਨਾਲ ਕੀ ਹੋ ਰਿਹਾ ਉਹ ਜਿਹੜਾ ਸਕੂਲਾਂ ਨੇ ਸਿਖਾਉਂਦੇ ਬੈਟ ਟੱਚ ਬੋਲ ਟੱਚ ਵੀ ਇੱਥੇ ਹੱਥ ਨਹੀਂ ਲਾਉਣਾ ਛਾਤੀ ਦੇ ਹੱਥ ਨਹੀਂ ਲਾਉਣਾ ਪਿੱਛੇ ਹੱਥ ਨਹੀਂ ਲਾਉਣਾ ਛੋਟੀਆਂ ਬੱਚੀਆਂ ਨਾਲ ਉਹ ਵੀ ਵੱਡੇ ਪੱਦਰ ਤੇ ਹੋ ਰਿਹਾ ਓਏ ਮੈਂ ਪੰਜਾਬ ਦੀਆਂ ਭੈਣਾ ਮਾਵਾ ਨੂੰ ਬੇਨਤੀ ਕਰਦਾ ਘਰੇ ਆਈ ਆਪਣੀ ਬੱਚੀ ਨੂੰ ਆਪਣੀ ਜਵਾਕੜੀ ਨੂੰ ਆਪਣੇ ਜਵਾਗ ਨੂੰ ਪੁੱਛਿਆ ਕਰੋ ਚਾਹੇ ਮੁੰਡਾ ਚਾਹੇ ਕੁੜੀ ਆ ਵੀ ਕੋਈ ਸਕੂਲ ਚ ਕੋਈ ਬੈਂਚ ਚ ਕੋਈ ਪਿੰਡ ਚ ਕੋਈ ਰਿਸ਼ਤਦਾਰੀ ਚ ਗਏ ਦੇ ਕੋਈ ਬੱਚਾ ਕੋਈ ਵੱਡੀ ਉਮਰ ਦਾ ਬੰਦਾ ਕੋਈ ਗਲਤ ਅਰਕਦਾ ਨਹੀਂ ਕਰ ਰਿਹਾ ਅਈਦਾ ਸੰਗ ਪਾੜ ਜਰ ਪਾੜੀ ਜਾਂਦੇ ਆ ਰੋਜ਼ ਕਲਪਦੇ ਆ ਗੱਲਾਂ ਨੂੰ ਲੈ ਕੇ ਕੋਈ ਨਹੀਂ ਸੁਣਦਾ ਇਹਨਾਂ ਗੱਲਾਂ ਨੂੰ ਯਾਦ ਰੱਖੋ ਜੇ ਤੇਰੇ ਕਹੇ ਮੇਰੀਆਂ ਗੱਲਾਂ ਜੇ ਨਾ ਤੁਹਾਡੀਆਂ ਦਾੜੀਆਂ ਪੱਟੀਆਂ ਛੋੜੀਆਂ ਪੱਗਾਂ ਨਾਲ ਲਾ ਕੇ ਪਰੇ ਰੋਲੀਆਂ ਤੁਹਾਨੂੰ ਨਾ ਇਹਨਾਂ ਜਿਵੇਂ ਅੱਜ ਦੋ ਨੌਜਵਾਨ ਮੁੰਡੇ ਮਾਰਿਆ ਤੁਹਾਨੂੰ ਐਂ ਮਾਰਨਗੇ ਆ ਕਈ ਵਿਦਵਾਨ ਆਉਂਦੇ ਐ ਇੱਥੇ ਦੇਖੋ ਜੀ ਸਾਡੇ ਬੰਦੇ ਕੈਨੇਡਾ ਜਾਂਦੇ ਆ ਸਾਡੇ ਅਮਰੀਕਾ ਜਾਂਦੇ ਆ ਉਹ ਸਾਡੇ ਕੈਨੇਡਾ ਅਮਰੀਕਾ ਜਾ ਕੇ ਕਿਸੇ ਨੂੰ ਮਾਰਦੇ ਨਹੀਂ ਓਏ ਕਿਹਦੇ ਜਵਾਕ ਨਹੀਂ ਮਾਰਦੇ ਹੋ ਗਦਵਾਨੋ ਕਿਹੜੀਆਂ ਬੱਚੀਆਂ ਦੇ ਨਾਲ ਗਲਤ ਹਰਕਤਾਂ ਨਹੀਂ ਕਰਦੇ ਸੋ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਉਹ ਛੋਟਾ ਪੰਜਾਬ ਸਟਾਰਸਫੇਰੋਂ ਖਤਮ ਕੀਤਾ ਜਾ ਰਿਹਾ ਉਹ ਮਾਰਿਆ ਜਾ ਰਿਹਾ ਅੱਜ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜ਼ਮੀਨ ਦਾ ਨੋਟੀਫਿਕੇਸ਼ਨ ਸੈਂਟਰ ਸਰਕਾਰ ਨੇ ਜਾਰੀ ਕਰਤਾ ਸਾਨੂੰ ਪਤਾ ਹੀ ਨਹੀਂ ਚੰਡੀਗੜ੍ਹ ਤੋਂ ਬਿਲਕੁਲ ਦਾਵਾ ਥੋੜਾ ਖਤਮ ਪੰਜਾਬ ਦਾ ਫੁਲਦਾਏ ਤੁਹਾਨੂੰ ਦਾ ਬਿਲਕੁਲ ਦਾਵਾ ਖਤਮ ਪੰਜਾਬ ਦਾ ਅੱਜ ਹੋ ਗਿਆ ਐਲਾਨ ਐ ਸੈਨੇਟਰ ਦੀਆਂ ਚੋਣਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੋਏ ਨਹੀਂ ਲੰਘਾ ਅੱਜ ਮਹੀਨੇ ਦੇ ਉੱਤੇ ਹੋ ਗਿਆ ਉੱਥੇ ਬੈਠੇ ਸੰਘਰਸ਼ ਕਰ ਰਹੇ ਵਿਦਿਆਰਥੀਆਂ ਨੂੰ ਆਹ ਦਲਾਲ ਆਹ ਗਦਾਰ ਲੋਕ ਆਹ ਜਿਨ੍ਹਾਂ ਦੀਆਂ ਤੁਸੀਂ ਚੱਪਲਾ ਚੜ੍ਹ ਦਿਓ ਜਾ ਕੇ ਤੁਸੀਂ ਵੀ ਉਹੋ ਜਿਹੇ ਲੋਕ ਹੋ ਗਦਾਰ ਹੋ ਤੁਸੀਂ ਜਿਵੇਂ ਨਹੀਂ ਚੋਣਾਂ ਚ ਤੁਸੀਂ ਚੱਪਲਾ ਦਿੱਤੀ ਜਨ ਲੀਡਰਾਂ ਵਾਲੀਆਂ ਕੋਈ ਬੋਲਦਾ ਆਹ ਆਹ ਦੇ ਦੇ ਹੋ ਰਿਹਾ ਕਾ ਵਾਪਰ ਰਿਹਾ ਕੋਈ ਬੋਲ ਰਿਹਾ ਸਾਰੇ ਨੂੰ ਅੱਪੋ-ਤਾਪੀ ਲੱਗੀ ਹੋਈ ਆ ਕੋਈ ਵੋਟਾਂ 'ਚ ਪਿਆ ਹੋਇਆ ਜਿੱਦਾਂ ਝੰਡ ਦੇ ਕਿ ਕੀ ਫਿਰ ਤੋਂ ਗਦਾਰਾਂ ਦੇ ਗਦਾਰਾਂ ਦੇ ਦਲਾਲਾਂ ਦੇ ਇਹਨਾਂ ਦਲਿਆਂ ਦੇ ਜਿਨ੍ਹਾਂ ਨੇ ਪੰਜਾਬ ਤੁਹਾਡਾ ਬੇਇੱਜ਼ਤੀ ਮਾਰਤਾ ਪੰਜਾਬ ਤੁਹਾਡਾ ਥੋੜੇ ਪਾਣੀਆਂ ਜ਼ਹਿਰ ਪਾਤੀ ਹੋਏ ਜਵਾਨੀ ਕਿੱਟਿਆਂ ਦਾ ਮਾਰਦੀ ਆ ਤੁਹਾਡੀਆਂ ਬੱਚਿਆਂ ਨਾਲ ਕੀ ਹੋਣ ਲੱਗ ਗਿਆ ਥੋੜੇ ਮੁੰਡੇ ਮਾਰੇ ਜਾ ਰਹੇ ਆ ਕਿੱਥੇ ਕਿਹੜੇ ਪੰਜਾਬੀਆਂ ਹੋ ਤੁਸੀਂ ਨਾ ਦੇ ਪੰਜਾਬੀਆਂ ਓਏ ਐਵੇਂ ਕਰੀ ਜਾਣਗੇ ਗੀਤਾਂ 'ਚ ਵੱਡੀਆਂ-ਵੱਡੀਆਂ ਢਿੰਗਾ ਮਾਰਦੇ ਯਾਰ ਦਮਗੇ ਜੇ ਮਾਰਦੇ ਸੀ ਉਹ ਕਰ ਦਿੰਨੇ ਸੀ ਆ ਕਰ ਦਿੰਨੇ ਫੱਟੇ ਚੱਕ ਦਿੰਨੇ ਕੀ ਉਹ ਤੁਸੀਂ ਕਿਹੜੇ ਫੱਟੇ ਵਾਲੇ ਹੋਏ ਗੁੱਸਾ ਚੜਦਾ ਦਿਮਾਗ ਪਾਟਣ ਵਾਲਾ ਹੋਇਆ ਦਿਮਾਗ ਰਾਤ ਨੂੰ ਨੀਂਦ ਨਹੀਂ ਆਉਂਦੀ ਸਿਰ ਦੁਖਦਾ ਮੇਰਾ ਸੋਚ ਕੇ ਵੀ ਬਣੂਗਾ ਕੀ ਸਾਡਾ ਯਾਰ ਸਾਡੇ ਹਾਲਾਤ ਹੋਏ ਪਏ ਆ ਉਹ ਰੱਬ ਦਾ ਵਾਸਤਾ ਉਹ ਰੱਬ ਦਾ ਵਾਸਤਾ ਤੁਹਾਨੂੰ ਉਹ ਸਮਝੋ ਗੱਲ ਨੂੰ ਉਹ ਸੰਭਲ ਜਾਓ ਇਹ ਜ਼ਿੰਮੇਵਾਰ ਤੁਸੀਂ ਲੋਕ ਆ ਓਏ ਜਿਨ੍ਹਾਂ ਨੇ ਘਰਾਂ ਦੇ ਵਿੱਚ ਕਮਰੇ ਪਾ ਕੇ ਇਹਨਾਂ ਨੂੰ ਬਿਠਾਇਆ ਆ ਕ੍ਰਮ ਚੌਧਰੀਆਂ ਨੇ ਮੈਂਬਰਾਂ ਸਰਪੰਚਾਂ ਨੇ ਐਮਸੀਆਂ ਨੇ ਪ੍ਰਧਾਨਾਂ ਨੇ ਬੂਟਾਂ ਬਣਾਈਆਂ ਇਹ ਜ਼ਿੰਮੇਵਾਰ ਤੁਸੀਂ ਆ ਓਏ ਇਸੇ ਕਰਕੇ ਕਲਪਦੇ ਆ ਵੀ ਹਿਮਾਚਲ ਦੀ ਤਰ੍ਹਾਂ ਉਤਰਾਖੰਡ ਦੀ ਤਰਜ਼ ਦੇ ਉੱਤੇ ਨਾਗਾ ਲੈਂਡ ਦੀ ਤਰ੍ਹਾਂ ਜੰਮੂ ਕਸ਼ਮੀਰ ਦੀ ਤਰ੍ਹਾਂ ਰਾਜਸਥਾਨ ਦੀ ਤਰ੍ਹਾਂ ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਵੀ ਬਾਹਰਲਾ ਬੰਦਾ ਇੱਥੇ ਜ਼ਮੀਨ ਨਾ ਲੈ ਸਕੇ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬੀਆਂ ਦੀਆਂ ਨੌਕਰੀਆਂ ਨਾ ਲੈ ਸਕੇ ਆ ਖਰੇ ਨੇ ਹਸਪਾਲਸ ਨੇ ਖਰੇ ਨੇ ਚੱਕਿਆ ਸੀ ਮੁੱਦਾ ਵੀ ਇਹ ਕਾਨੂੰਨ ਬਣਾਓ ਆ ਸਪੀਕਰ ਪੰਜਾਬ ਦਾ ਫੜ ਕੇ ਉਹ ਜਿਹੜਾ ਮਤਾ ਲੈ ਕੇ ਆਇਆ ਖੜਾ ਰੱਦੀ ਟੋਕਰੀ 'ਚ ਮਾਰਿਆ ਵੀ ਨਹੀਂ ਜੀ ਆ ਪੰਜਾਬ ਦਾ ਮੁੱਖ ਮੰਤਰੀ ਕਿਹੜਾ ਮੈਂ ਲਫਜ਼ ਕਹਾ ਤੇਰੇ ਬਾਰੇ ਯਾਰ ਲੋਕ ਤੇਰੇ ਬਾਰੇ ਬਹੁਤ ਕੁਝ ਕਹਿੰਦੇ ਆ ਮੈਂ ਤਾਂ ਇਹੀ ਕਹਣਾ ਸੋ ਤੋਂ ਮਾੜਾ ਨਖਦ ਨਕਮਾ ਘਟਿਆ ਤੇਰੇ ਵਰਗਾ ਬੰਦੇ ਨਹੀਂ ਹੋ ਸਕਦਾ ਯਾਰ ਬਾਦਲ ਦੀ ਪੂਛ ਫੜ ਲਈ ਕੈਪਟਨ ਦੀ ਪੂਛ ਫੜ ਲਈ ਬਾਦਲ ਨੂੰ ਮਰੇ ਨੂੰ ਵੀ ਕੈਸਾ ਲੋਗੀ ਲੋਕਾਂ ਨੇ ਨਿਕਾਰ ਤੇ ਖਤਮ ਕਰਦੇ ਉਹਦਾ ਲੋਗ ਯਾਰ ਅਰੇ ਜੀ ਦੀ ਕਹਾਣੀ ਤੋੜ ਲਈ ਬਾਂਦਰ ਦੀ ਕਹਾਣੀ ਤੋੜ ਲਈ ਪੁਸ਼ਪਾ ਦੀ ਕਹਾਣੀ ਤੋੜ ਲਈ ਤੇਰੇ ਕੋਲ ਚੁਟਕਲੇ ਕਹਾਣੀਆਂ ਤੋਂ ਇਲਾਵਾ ਉਹ ਆਨੰਦ ਲਿਆ ਉਹ ਭੰਡਲਾ ਤੇਰੇ ਪੱਲੇ ਕੀ ਆ ਓਏ ਕੀ ਆ ਪੱਲੇ ਤੇਰੇ ਯਾਰ ਤਿੰਨ ਸਾਲ ਹੋ ਗਏ ਤੈਨੂੰ ਖਤਮ ਕਰਤਾ ਪੰਜਾਬ ਯਾਰ ਜਮਾ ਗੋਡੇ ਟੇਕ ਤੇ ਜਾ ਕੇ ਜਮਾ ਕੁੱਡਾ ਹੋ ਗਿਆ ਤੂੰ ਸੈਂਟਰ ਦੇ ਮੁਰੇ ਸਾਰਾ ਕੁਝ ਸੈਂਟਰ ਸਾਡਾ ਪੰਜਾਬ ਦੇ ਹੱਕ ਮਾਰੀ ਜਾ ਰਿਹਾ ਤੂੰ ਚੁੱਪ ਕਰਕੇ ਸਹਿਮਤੀ ਦੇ ਰਿਹਾ